ਮਾਰਨ ਦੁੱਖ ਜਾਏ ਹੋਵੇ ਸਿਫਤ ਖਸਮ ਦੀ ਮੂਰਖ ਸੋਹੁਰ ਸੋ ਚਤੀਆ ਤੁਧ ਦਿੱਠੇ ਸੱਚੇ ਪਾਤਸ਼ਾਹ ਮਰ ਜਨਮ ਜਨਮ ਦੀ ਕੱਟੀ ਆ ਸੱਜਾ ਸੱਚਾ ਪਾਤਸ਼ਾਹ ਜੈ ਸ਼ਾਹ ਅੰਸ਼ਾ ਜਿਸ ਪਾਸ ਬਹਿਠਿਆ ਸੋਹੀ ਹੈ ਸਭਨਾ ਦਾ ਵਿਸਾਹੋ ਸਤਰਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਗੁਰ ਪੂਰਾ ਚਰਨੀ ਲਾਇਆ ਹਰ ਸੰਗ ਸਹਾਈ ਪਾਇਆ ਜੈ ਜੈ ਤਹਾਂ ਸੁਹੇਲੇ ਕਰ ਕਿਰਪਾ ਪ੍ਰਭ ਮਿਲੇ ਗੁਰ ਪੂਰਾ ਚਰਨੀ ਲਾਇਆ ਹਰ ਸੰਗ ਸਹਾਈ ਪਾਇਆ ਜਹ ਜਾਈਏ ਤਾਂ ਸੁਹਲੇ ਕਰ ਕਿਰਪਾ ਪ੍ਰਭ ਮਿਲੇ ਹਰ ਗੁਣ ਗਾਹ ਸਦਾ ਸੁਭਾਈ ਮੜ ਜਿੰਦੇ ਸਭਲੇ ਫਲ ਪਾਓ ਜੀ ਕਾ ਸੰਗ ਸਹਾਈ संत जारे नारा पतित पुनीत कर लीने कर कृपा हर जस जीने पार ब्रह्म करे प्रताप साद जी संग रखवाला हर दिन रैन कीर्तन गाईया ਬੋੜਨਾ ਜੋਨੀ ਪਾਈਐ ਜਿਸ ਦੇਵ ਪਰਖ ਵਿਦਾਤਾ ਹਰ ਰਸ ਤਿਨਹੀ ਜਾਤਾ ਜਮ ਕੰਕਰ ਨੇੜ ਨ ਆਇਆ ਸੁਖ ਨਾਰਕ ਸਰਨੀ ਪਾਇਆ ਜਿਸ ਦੇਵ ਪਰਖ ਵਿਦਾਤਾ दिन ही जाता जम कंकर ने आया सुख नानक शर पाया वागुरु जी का खालसा वागुरु जी की फतेह